ਚੁੱਕੀ ਹੈ। ਜੀ ਹਾਂ, ਦੱਸ ਦਈਏ ਕਿ ਦਿੱਲੀ ਦੇ ਵਿਗਿਆਨ ਭਵਨ ਦੇ ਵਿੱਚ G S T ਕੌਂਸਲ ਦੀ ਮੀਟਿੰਗ ਹੋ ਰਹੀ ਹੈ, ਜਿਸ ਦੇ ਵਿੱਚ ਕਈ ਅਹਿਮ ਫੈਸਲੇ ਲਏ ਜਾ ਸਕਦੇ ਨੇ। ਕਈ ਚੀਜ਼ਾਂ ਤੇ G S T ਘਟਾਈ ਵੀ ਜਾ ਸਕਦੀ ਹੈ ਔਰ ਕਈ ਚੀਜ਼ਾਂ ਤੇ G S T ਵਧਾਈ ਵੀ ਜਾ ਸਕਦੀ ਹੈ। ਸਾਰੇ ਰਾਜਾਂ ਦੇ ਵਿੱਤ ਮੰਤਰੀ ਜਿਹੜੇ ਹੈ ਉਹ ਮੌਜੂਦ ਰਹਿਣਗੇ ਇਸ ਮੀਟਿੰਗ ਦੇ ਵਿੱਚ ਔਰ ਨਾਲ ਹੀ ਦੱਸ ਦਈਏ ਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ ਔਰ ਦਿੱਲੀ ਦੇ ਵਿੱਤ ਮੰਤਰੀ ਆਤਿਸ਼ੀ ਵੀ ਇਸ ਦੇ ਵਿੱਚ ਮੌਜੂਦ ਨੇ। ਇੰਸ਼ੋਰੈਂਸ ਦੇ ਉੱਪਰ G S T ਨੂੰ ਘਟਾਇਆ ਜਾ ਸਕਦਾ ਹੈ, ਇਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਅਗਵਾਈ ਦੇ ਵਿੱਚ ਇਹ G S T ਦੀ ਮੀਟਿੰਗ ਜਿਹੜੀ ਹੈ, ਚੁਰੰਜਵੀਂ ਬੈਠਕ ਹੋ ਰਹੀ ਹੈ। ਇਸ ਦੇ ਵਿੱਚ ਕਈ ਅਹਿਮ ਮੁੱਦਿਆਂ ਦੇ ਉੱਪਰ ਚਰਚਾ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਦੱਸ ਦਈਏ ਕਿ ਦੋ ਹਜ਼ਾਰ ਤੋਂ ਘੱਟ ਜਿਹੜੀ ਟ੍ਰਾਂਜੈਕਸ਼ਨ ਹੁੰਦੀ ਹੈ, ਆਨਲਾਈਨ ਗੇਮਿੰਗ ਦੇ ਉੱਪਰ ਟੈਕਸ ਲਾਉਣ ਦੀ ਵੀ ਗੱਲਬਾਤ ਇਸ ਦੇ ਉੱਪਰ ਚੱਲ ਰਹੀ ਹੈ ਕਿ ਜਿਹੜੀ ਆਨਲਾਈਨ ਗੇਮਿੰਗ ਹੈ ਉਸ ਦੇ ਵਿੱਚ ਦੋ ਹਜ਼ਾਰ ਦੀ ਜੇਕਰ ਟ੍ਰਾਂਜੈਕਸ਼ਨ ਵੀ ਹੁੰਦੀ ਹੈ ਤਾਂ ਉਸ ਦੇ ਉੱਪਰ ਵੀ ਟੈਕਸ ਲਗਾਇਆ ਜਾ ਸਕਦਾ ਹੈ। ਇਸ ਦੇ ਉੱਪਰ ਵੀ ਵਿਚਾਰ ਚਰਚਾ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ ਹੀ ਅਸੀਂ ਜੇਕਰ ਗੱਲ ਕਰੀਏ ਤਾਂ ਇੰਸ਼ੋਰੈਂਸ ਪ੍ਰੀਮੀਅਮ G S T ਜਿਹੜੀ ਹੈ, ਇਸ ਦੇ ਵਿੱਚ ਵੀ ਕਟੌਤੀ ਕਰਨ ਦੀ ਚਰਚਾ ਜਿਹੜੀ ਉਹ ਛਿੜੀ ਹੋਈ ਹੈ ਕਿ ਜਿਹੜੀ ਇੰਸ਼ੋਰੈਂਸ ਪ੍ਰੀਮੀਅਮ G S T ਦਿੱਤੀ ਜਾਂਦੀ ਹੈ ਉਹਦੇ ਵਿੱਚ ਵੀ ਕਟੌਤੀ ਕੀਤੀ ਜਾਵੇ, ਤਾਂ ਇਸ ਦੇ ਉੱਪਰ ਵੀ ਚਰਚਾ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਸਾਰੇ ਰਾਜਾਂ ਦੇ ਵਿੱਤ ਮੰਤਰੀ ਜਿਹੜੇ ਉਹ ਪਹੁੰਚੇ ਹੋਏ ਨੇ। ਪੰਜਾਬ ਤੋਂ ਵੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਹੜੇ ਉਹ ਪਹੁੰਚੇ ਹੋਏ ਨੇ। ਚਾਹੇ ਇੰਸ਼ੋਰੈਂਸ ਦੀ ਗੱਲ ਕਰੀਏ, ਇੰਸ਼ੋਰੈਂਸ ਪ੍ਰੀਮੀਅਮ ਦੇ ਵਿੱਚ ਵੀ ਕਟੌਤੀ ਕੀਤੀ ਜਾ ਸਕਦੀ ਹੈ। ਦੋ ਹਜ਼ਾਰ ਤੋਂ ਘੱਟ ਜਿਹੜੀਆਂ ਆਨਲਾਈਨ ਗੇਮਿੰਗ ਦੇ ਵਿੱਚ ਟ੍ਰਾਂਜੈਕਸ਼ਨ ਕੀਤੀਆਂ ਜਾਂਦੀਆਂ ਨੇ ਉਹਨਾਂ ਦੇ ਉੱਪਰ ਵੀ ਟੈਕਸ ਲਗਾਇਆ ਜਾ ਸਕਦਾ ਹੈ। ਇਹ ਵੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਕਈ ਤਰੀਕੇ ਦੇ ਨਾਲ G S T ਵਧਾਈ ਵੀ ਜਾ ਸਕਦੀ ਹੈ ਔਰ ਘਟਾਈ ਵੀ ਜਾ ਸਕਦੀ ਹੈ, ਕਿਉਂਕਿ ਕਈ ਲੋਕ ਕਹਿੰਦੇ ਸੀ ਕਿ ਇੰਸ਼ੋਰੈਂਸ ਦੇ ਉੱਪਰ G S T ਘਟਾਉਣੀ ਚਾਹੀਦੀ ਹੈ। ਇਹਨਾਂ ਨੂੰ ਲੈ ਕੇ ਵੀ ਵਿਚਾਰ ਚਰਚਾ ਹੁਣ ਇਸ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ। ਜਿਹੜੀ ਬੀਮਾ ਪ੍ਰੀਮੀਅਮ ਹੁੰਦਾ ਹੈ, ਜੀਵਨ ਬੀਮਾ ਪ੍ਰੀਮੀਅਮ ਦੇ ਉੱਪਰ ਅਠਾਰਾਂ ਪਰਸੈਂਟ G S T ਲੱਗਦੀ ਹੈ, ਜਿਹਨੂੰ ਕਿ ਘੱਟ ਕਰਨ ਦੀਆਂ ਸੰਭਾਵਨਾ ਵੀ ਇੱਥੇ ਪ੍ਰਗਟਾਈ ਜਾ ਰਹੀ ਹੈ। ਵਿਚਾਰ ਚਰਚਾ ਚੱਲ ਰਹੀ ਹੈ ਕਿ ਜਿਹੜੀ ਤੁਸੀਂ ਜੀਵਨ ਬੀਮਾ ਪ੍ਰੀਮੀਅਮ ਕਿਸ਼ਤ ਭਰਦੇ ਹੋ ਉਸ ਦੇ ਉੱਪਰ ਅਠਾਰਾਂ ਪਰਸੈਂਟ G S T ਲੱਗਦੀ ਹੈ, ਉਹਨੂੰ ਵੀ ਘਟਾਇਆ ਜਾ ਸਕਦਾ ਹੈ। ਇਹ ਵੀ ਚਰਚਾ ਜਿਹੜੀ ਉਹ ਚੱਲ ਰਹੀ ਹੈ। ਤਾਂ ਤਮਾਮ ਕਈ ਤਰ੍ਹਾਂ ਦੇ ਫੈਸਲੇ ਇਸ G S T meeting ਦੇ ਵਿੱਚ ਲਏ ਜਾ ਸਕਦੇ ਨੇ। ਦਿੱਲੀ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਅਗਵਾਈ ਦੇ ਵਿੱਚ ਸਾਰੇ ਰਾਜਾਂ ਦੇ ਵਿੱਤ ਮੰਤਰੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਦਿੱਲੀ ਦੇ ਵਿੱਤ ਮੰਤਰੀ ਆਤਿਸ਼ੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਹੋਰ ਕੀ ਕੀ ਆਪਣੇ ਆਪਣੇ ਰਾਜਾਂ ਦੇ ਵਿੱਚ G S T ਨੂੰ ਲੈ ਕੇ ਸਮੱਸਿਆਵਾਂ ਆ ਰਹੀਆਂ ਨੇ, ਉਹ ਵੀ ਮੰਤਰੀ ਜਿਹੜੇ ਹੈ ਉਹ ਇਸ ਮੀਟਿੰਗ ਦੇ ਵਿੱਚ ਚੁੱਕ ਸਕਦੇ ਨੇ ਕਿ ਸਾਡੇ ਰਾਜ ਦੇ ਵਿੱਚ ਇਸ G S T ਨੂੰ ਲੈ ਕੇ ਇਸ ਤਰੀਕੇ ਦੀ ਸਮੱਸਿਆ ਸਾਹਮਣੇ ਆ ਰਹੀ ਹੈ, ਇਸ ਨੂੰ ਘੱਟ ਜਾਂ ਇਸ ਨੂੰ ਵੱਧ ਕਰਨਾ ਚਾਹੀਦਾ ਹੈ। ਤਾਂ ਇਸ ਚੀਜ਼ਾਂ ਇਸ ਤਰ੍ਹਾਂ ਦੀਆਂ ਚੀਜ਼ਾਂ, ਇਸ ਤਰੀਕੇ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਇਹਦੇ ਵਿੱਚ ਡਿਸਕਸ ਕੀਤੀਆਂ ਜਾ ਸਕਦੇ ਨੇ। ਇੰਡਸਟਰੀਅਲ ਦੇ ਨਾਲ ਵੀ G S T ਦੇ ਮੁੱਦੇ ਜੁੜੇ ਹੋਏ ਇਸ ਮੀਟਿੰਗ ਦੇ ਵਿੱਚ ਚੁੱਕੇ ਜਾ ਸਕਦੇ ਨੇ। ਹਾਲਾਂਕਿ ਇਹ ਗੇਮਿੰਗ ਦੇ ਉੱਪਰ ਤਾਂ ਕਿਹਾ ਜਾ ਰਿਹਾ ਕਿ ਜੇਕਰ ਦੋ ਹਜ਼ਾਰ ਤੋਂ ਘੱਟ ਛੋਟੀ ਟ੍ਰਾਂਜੈਕਸ਼ਨ ਹੁੰਦੀ ਹੈ ਤਾਂ ਉਸ ਦੇ ਉੱਪਰ ਵੀ ਟੈਕਸ ਲਿਆ ਜਾਵੇਗਾ। ਔਰ ਨਾਲ ਹੀ ਜਿਹੜੀ ਬੀਮਾ ਯੋਜਨਾ ਹੈ, ਜਿਹੜਾ ਤੁਸੀਂ ਪ੍ਰੀਮੀਅਮ ਭਰਦੇ ਹੋ, ਜਿਹਨੂੰ ਅਸੀਂ ਐਲ I C ਵੀ ਕਹਿ ਦਿੰਦੇ ਹਾਂ, ਹੋਰ ਕਈਆਂ ਦੇ ਕਈ ਬੀਮੇ ਚੱਲਦੇ ਨੇ, ਤਾਂ ਉਹਨਾਂ ਦੇ ਉੱਪਰ ਵੀ ਅਠਾਰਾਂ ਪਰਸੈਂਟ G S T ਲੱਗਦਾ ਸੀ, ਜਿਸ ਨੂੰ ਘਟਾਉਣ ਦੇ ਵਾਸਤੇ ਚਰਚਾਵਾਂ ਜਿਹੜੀਆਂ ਨੇ ਇਸ ਮੀਟਿੰਗ ਦੇ ਵਿੱਚ ਚੱਲ ਰਹੀਆਂ ਨੇ। ਤਾਂ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ ਕਿ ਕੀ ਸਿੱਟਾ ਨਿਕਲਦਾ ਹੈ, ਕਿਸ ਦੇ ਉੱਪਰ ਕੀ ਕੀ ਕਟੌਤੀ ਲਾਈ ਗਈ ਹੈ ਜਾਂ ਕੀ ਕੀ ਵਧਾਇਆ ਗਿਆ G S T ਨੂੰ ਲੈ ਕੇ, ਕਿਉਂਕਿ ਹਰੇਕ ਰਾਜ ਦੇ ਵਿੱਚ ਆਪੋ ਆਪਣੀ ਸਮੱਸਿਆ ਹੁੰਦੀ ਹੈ G S T ਨੂੰ ਲੈ ਕੇ, ਆਪੋ ਆਪਣੀ ਕਲੈਕਸ਼ਨ ਹੁੰਦੀ ਹੈ, ਤਾਂ ਉਸ ਹਿਸਾਬ ਦੇ ਨਾਲ ਰਾਜਾਂ ਦੇ ਵਿੱਤ ਮੰਤਰੀ ਜਿਹੜੇ ਆ ਆਪਣੀਆਂ ਮੁਸ਼ਕਲਾਂ, ਲੋਕਾਂ ਦੀਆਂ ਮੁਸ਼ਕਲਾਂ, ਉਸ ਰਾਜ ਦੀਆਂ ਮੁਸ਼ਕਲਾਂ ਇਸ ਮੀਟਿੰਗ ਦੇ ਵਿੱਚ ਰੱਖਣਗੇ G S T ਨੂੰ ਲੈ ਕੇ। ਤਾਂ ਮੋਟੇ ਤੌਰ ਤੇ ਅਸੀਂ ਜਾਣਕਾਰੀ ਦੀ ਗੱਲ ਕਰੀਏ ਤਾਂ ਗੇਮਿੰਗ ਟ੍ਰਾਂਜੈਕਸ਼ਨ ਦੋ ਹਜ਼ਾਰ ਤੋਂ ਘੱਟ ਦੇ ਉੱਪਰ G S T ਘਟਾਇਆ ਵਧਾਇਆ ਜਾ ਸਕਦਾ ਹੈ। ਪ੍ਰੀਮੀਅਮ ਜਿਹੜੀ ਐਲ I C ਜਾਂਦੀ ਹੈ, ਬੀਮਾ ਦੀ ਕਿਸ਼ਤ ਜਾਂਦੀ, ਉਹਦੇ ਉੱਪਰ G S T ਘਟਾਇਆ ਜਾ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਅਜੇ ਸੰਭਾਵਨਾ ਬਣੀ ਹੋਈ ਹੈ।